ਦੇ ਸਾਹਮਣੇ ਰੱਖ ਰਿਹਾ ਹੈ ਗੁਰਬਾਣੀ ਅੱਜ ਕੁਝ ਖੁੱਲੇ ਵਿਚਾਰ ਦਾਸ ਸਾਹਿਬ ਜੀ ਦੇ ਸਾਹਮਣੇ ਰੱਖ ਰਿਹਾ ਹੈ ਗੁਰਬਾਣੀ ਦੀ ਖਲ ਤੋਂ ਕੁਲੇ ਵਿਚਾਰ ਅਵਜੀ ਦੇ ਸਾਹਮਣੇ ਰੱਖਾਂਗੇ ਧਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀਆਂ ਦੋ ਪੰਕਤੀਆਂ ਸਾਹਮਣੇ ਆ ਰਹੀਆਂ ਨੇ ਬਾਹਰ ਭੀਤਰ ਏਕੋ ਜਾਨੋ के गुरु ज्ञान बताए जन नानक बिन आपा छीने मिटे ना भ्रम की खाए एक बड़ी परवल भ्रांति है भ्रम है भ्रांति उसनो कहते ने वस्तु कुछ होर हो समझी कुछ होर जाए है ते कुछ होर ਸਮਝਿਆ ਕੁਝ ਹੋਰ ਜਾਂਦਾ ਇਹਨੂੰ ਕਹਿੰਦੇ ਨੇ ਭਰਮ ਰਵੀਦਾਸ ਇਸ ਨੂੰ ਇੰਜ ਬਿਆਨ ਕਰਦੇ ਨੇ ਮਾਵੇ ਥਿਆਗ ਕਈਏ ਬ੍ਰਹਮ ਐਸਾ ਭਰਮ ਐਸਾ ਹੈ ਕੈਸਾ ਜੈਸਾ ਮੰਨਿਏ ਹੋਏ ਨਾ ਤੈਸਾ ਜੈਸਾ ਸੀ ਮੰਨ ਲੈਂਦੇ ਆ ਵੈਸਾ ਹੈ ਨਹੀਂ ਪਰ ਮੰਨ ਲੈਂਦੇ ਜੈਸਾ ਹੈ ਵੈਸਾ ਜਾਣਦੇ ਨਹੀਂ ਜੈਸਾ ਮੰਨ ਲੈਂਦੇ ਆ ਵੈਸਾ ਹੈ ਨਹੀਂ ਇਹਨੂੰ ਕਹਿੰਦੇ ਨੇ ਭਰਮ ਜੈਸਾ ਮੰਨ ਲੈਂਦੇ ਆ ਵੈਸਾ ਹੈ ਨਹੀਂ ਜੈਸਾ ਹੈ ਇਹ ਜਾਣਦੇ ਨੇ ਮਾਦਵੇ ਕਿ ਆਖੀਏ ਬ੍ਰਹਮ ਐਸਾ ਜੈਸਾ ਮਾਨੇ ਹੈ ਹੋਏ ਨਾ ਤੈਸਾ ਕਿਰ ਕਬੀਰ ਕਹਿੰਦੇ ਨੇ ਸਾਰਾ ਜਗਤ ਭਰਮ ਵਿੱਚ ਜੀ ਰਿਹਾ ਹੈ ਜੀਵਨ ਹੈ ਕੁਛ ਸਮਝਦਾ ਕੁਛ ਹੈ ਜਗਤ ਹੈ ਕੁਛ ਇਹ ਸਮਝਦਾ ਕੁਛ ਹੈ ਪਰਮਾਤਮਾ ਹੈ ਕੁਛ ਇਹ ਜਾਣਦਾ ਕੁਛ ਹੈ ਹਰ ਵਸਤੂ ਪ੍ਰਤੀ ਭਰਮ ਹੈ ਭਰਾਂਤੀ ਹੈ ਇਸ ਨੂੰ ਧਨ ਗੁਰੂ ਦੇਕ ਬਹਾਦਰ ਸਾਹਿਬ ਜੀ ਮਹਾਰਾਜ ਬੈਰਾਗ ਦੇ ਮੂਰਤੀ ਐਨਿ ਫਰਮਾਨ ਕਰਦੇ ਨੇ ਜਨ ਨਾਨਕ ਬਿਨ ਆਪ ਚੀਨੇ ਮਿਟੇ ਨ ਭ੍ਰਮ ਦੇ ਗਾਇ ਬਾਹਰ ਭੀਤਰ ਏਕੋ ਜਾਨੋ ਏ ਗੁਰ ਗਿਆਨ ਬਧਾਈ ਆਦ ਕਾਲ ਤੋਂ ਮਨੁੱਖਤਾ ਦੋ ਹਿੱਸਿਆਂ ਚ ਵੰਡੀ ਰਹੀ ਹੈ ਅਜ ਵੀ ਹੈ ਬਹੁ ਵੱਡਾ ਸਾਰਾ ਤਬਕਾ ਜੋ ਕਹਿੰਦਾ ਸਭ ਕੁਝ ਬਾਹਰ ਹੈ ਬਾਹਰ ਹੀ ਹੈ ਜੋ ਅੱਖਾਂ ਨੂੰ ਰਸ ਮਿਲਦਾ ਹੈ ਬਾਹਰ ਹੈ ਜੋ ਖੰਨਾਂ ਨੂੰ ਰਸ ਮਿਲਦਾ ਹੈ ਬਾਹਰੋਂ ਮਿਲਦਾ ਹੈ ਜੋ ਜ਼ੁਬਾਨ ਨੂੰ ਸਵਾਦ ਆਉਂਦਾ ਹੈ ਬਾਹਰੋਂ ਆਉਂਦਾ ਹੈ ਜੋ ਖਲੜੇ ਨੂੰ ਰਸ ਮਿਲਦਾ ਸਪਰਸ਼ ਦਾ ਬਾਰੋਂ ਮਿਲਦਾ ਜੋ ਅੱਖਾਂ ਨੂੰ ਦੇਖਣ ਦਾ ਰਸ ਮਿਲਦਾ ਬਾਰੋਂ ਮਿਲਦਾ ਇਸ ਨੂੰ ਗੁਰਬਾਣੀ ਇੰਜ ਕਹਿੰਦੀ ਏ ਕੋ ਕਹੇ ਤੋ ਸਭ ਬਾਹਰ ਬਾਹਰ ਸਭ ਕੁਝ ਬਾਹਰ ਕੋ ਕਹੇ ਤੋ ਸਭ ਬਾਹਰ ਬਾਹਰ ਕੋ ਕਹੇ ਤੋ ਸਭ ਮਈਓ ਪਰ ਕੁਛ ਇੱਕ ਐਸਾ ਤਬਕਾ ਵੀ ਹੈ ਥੋੜਾ ਜਿਹਾ ਕਹਿੰਦਾ ਨਹੀਂ ਅੰਦਰ ਹੈ ਘਟ ਘਟ ਵਾਸੀ ਸਰਬ ਨਿਵਾਸੀ ਲੇਪ ਨਹੀਂ ਅਲ ਪਈਓ ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹਨ ਫਰਮਾਨ ਕਰਦੇ ਨੇ ਬਾਹਰ ਭੀਤਰ ਏਕੋ ਜਾਨੋ ਸ਼ਬਦ ਤੇ ਬੜੇ ਸਰਲ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਬਹੁਤ ਬੋਲ ਬੜੇ ਸਰਲ ਨੇ ਬਾਰੀਕੀ ਬੜੀ ਹੈ ਉਹ ਛੋਂਦੇ ਬਹੁਤ ਗਹਿਰਾਈ ਇਹਨਾਂ ਨੇ ਬਾਹਰ ਭੀਤਰ ਏਕੋ ਜਾਨੋ ਇੱਕ ਤਬਕਾ ਜ਼ਮੀਨ ਤੇ ਰਿਹਾ ਬਹੁ ਗਿਣਤੀ ਦੇ ਵਿੱਚ ਜੋ ਕੁਝ ਮਿਲਦਾ ਹੈ ਮਿਲਦਾ ਤੇ ਬਾਹਰੋਂ ਹੀ ਹੈ ਅੰਦਰੋਂ ਤੇ ਕੱਖ ਨਹੀਂ ਲੱਭਦਾ ਕੁਝ ਵੀ ਨਹੀਂ ਅੱਖਾਂ ਨੂੰ ਵੇਖ ਕੇ ਕੁਝ ਰਸ ਮਿਲੇ ਬਾਰੋਂ ਮਿਲੇ। ਇਹ ਇੰਜ ਮੈਂ ਕਹਦੇ ਆ ਮਨੁੱਖ ਨੂੰ ਰਸ ਚਾਹੀਦਾ ਹੋਰ ਕੁਝ ਵੀ ਨਹੀਂ ਚਾਹੀਦਾ। ਬੇਰਸੀ ਸਿਰ ਦਾ ਬੋਝ ਬਣ ਜਾਂਦੀ ਹੈ। ਬੇਰਸੀ ਦੁੱਖ ਨੂੰ ਜਨਮ ਦੇਂਦੀ। ਬੇਰਸੀ ਬੇਚੈਨ ਕਰ ਦੇਂਦੀ ਹੈ। ਬੇਰਸੀ ਚ ਬਹੁਤ ਸਮੇਂ ਤੱਕ ਬੈਠਣਾ ਬਹੁਤ ਸਮੇਂ ਤੱਕ ਜੀਵਣਾ ਬੇ ਰਸੀਚ ਮਨੁੱਖ ਕਿਸ ਤਰ੍ਹਾਂ ਜੀਵੇਗਾ ਕਿਤਨੇ ਚਿਰ ਤੱਕ ਜੀਵੇਗਾ ਕਹਿੰਦੇ ਨੇ ਮਨੁੱਖ ਨੂੰ ਹਰ ਵਕਤ ਤੇ ਹਰ ਹਾਲਤ ਵਿੱਚ ਰਸ ਹੀ ਚਾਹੀਦਾ ਹੈ ਰਸ ਚਾਹੀਦਾ ਹੈ ਰਸ ਤੋ ਐਸਾ ਇੱਕ ਤਪਕਾ ਬਉਤਾਰ ਵਿੱਚ ਉਹ ਕਹਿੰਦਾ ਰਸ ਤੇ ਬਾਹਰੋਂ ਮਿਲਦਾ ਹੈ ਕੁੱਝ ਵੇਖ ਕੇ ਰਸ ਮਿਲਦਾ ਹੈ ਕੁਝ ਸੁਣ ਕੇ ਰਸ ਮਿਲਦਾ ਹੈ ਕੁਝ ਖਾ ਕੇ ਰਸ ਮਿਲਦਾ ਹੈ ਕੁਝ ਸੁੰਘ ਕੇ ਰਸ ਮਿਲਦਾ ਹੈ ਕੁਝ ਸਪਰਸ਼ ਕਰਕੇ ਮਿਲਦਾ ਹੈ ਬਾਰੋਂ ਮਿਲਦਾ ਤੁ ਸਭ ਕੁਝ ਬਾਰੋਂ ਹੀ ਹੈ ਯਤਨ ਕਰੋ ਉਦਮ ਕਰੋ ਬਾਹਰ ਜੋ ਇਸ ਰਸ ਨੇ ਦਾ ਸੰਗ੍ਰਹਿ ਕਰ ਲੋ ਬਹੁਤਾਂ ਵਿੱਚ ਪ੍ਰਾਪਤ ਹੋਵੇ ਸੁਖਿਆਰੇ ਢੰਗ ਨਾਲ ਪ੍ਰਾਪਤ ਹੋਵੇ ਸੋਹੇਲੇ ਢੰਗ ਨਾਲ ਪ੍ਰਾਪਤ ਹੋਵੇ ਤੋ ਉਦਮਸ਼ੀਲ ਹੋ ਜਾਂਦੇ ਏਕ ਬਹੁਤ ਵੱਡਾ ਤਬਕਾ ਰਹਾ ਉਹ ਕਹਿੰਦੇ ਨੇ ਅੰਦਰ ਝਾਤ ਮਾਰ ਕੇ ਅਸੀਂ ਦੇਖੀ ਹੈ ਕੋਈ ਰਸ ਹੋਵੇ ਐਸਾ ਪਕੜ ਵਿੱਚ ਨਹੀਂ ਆਇਆ ਆਪ ਸਾਰੇ ਸਿਆਣੇ ਬੈਠਿਓ ਤੋ ਇਹ ਬਹੁਤ ਵੱਡਾ ਤਬਕਾ ਹਰ ਸਮੇਂ जमीन तेरे है बहुगणती दूसरा एक तबका बहुत छोटा बहुत छोटा थोड़े जे ऐरानिया कहते रहे नहीं महा रस अंदर है महासुख अंदर है महा आनंद अंदर है और ऐसा रस है जो कभी बेरस होंदा भी नहीं ਬਾਹਰ ਦਾ ਇੱਕ ਰੂਪ ਜੋ ਵੇਖਦੇ ਆਂ ਰਸ ਆ ਰਿਹਾ ਹੈ ਲਗਾਤਾਰ ਵੇਖਦੇ ਆਂ ਲੰਬੇ ਸਮੇਂ ਤੱਕ ਵੇਖਦੇ ਆਂ ਰਸ ਬੇਰਸ ਹੋ ਜਾਏਗਾ ਬਾਹਰ ਦਾ ਇੱਕ ਗੀਤ ਇੱਕ ਸੰਗੀਤ ਦੀ ਧੁਨ ਸੁਣਦੇ ਆਂ ਰਸ ਆ ਰਿਹਾ ਹੈ ਲਗਾਤਾਰ ਸੁਣਦੇ ਰਹਿ ਬਾਰ ਬਾਰ ਸੁਣਦੇ ਰਹਿ ਉਹ ਸੰਗੀਤ ਦੀ ਧੁਨ ਬੇਰਸ ਹੋ ਜਾਏਗੀ ਬੇਰਸ ਬਾਰ ਦਾ ਇੱਕ ਰਸ ਬਾਰ-ਬਾਰ ਖਾਂਦੇ ਰਹੇ ਬੜਾ ਰਸ ਬੜਾ ਰਸ ਪਰ ਬਾਰ-ਬਾਰ ਖਾਂਦੇ ਲੈ ਲਗਾਤਾਰ ਖਾਂਦੇ ਰਹੇ ਮੂੰਹ ਪੈ ਜਾਏਗਾ ਬੇਰਸ ਬੇਰਸ ਉਸ ਰਸ ਨੂੰ ਫਿਰ ਪਰਵਰਤਿਤ ਕਰਨਾ ਪਏਗਾ ਤਬਦੀਲ ਕਰਨਾ ਪਏਗਾ ਹਰ ਰਸ ਬੇਰਸ ਹੋ ਜਾਂਦਾ ਹੈ 52 ਅਖਰੀਚ ਐਸਾ ਫਰਮਾਨ ਹੈ ਰਾ ਰਾ ਰਸ ਮੇ ਰਸ ਕਰ ਜਾਣੇ ਰਰੇ ਤਮ ਰਾ ਰਾ ਰਸ ਨ ਰਸ ਕਰ ਜਾਣੇ ਅਸੀਂ ਤੇ ਇਹ ਜਾਣਿਆ ਹਰ ਰਸ ਬੇਰਸ ਹੋ ਜਾਂਦਾ ਹੈ ਨੇ ਰਸ ਹੋ ਜਾਂਦਾ ਠੀਕ ਹੈ ਰਸ ਬਦਲ ਜਾਏਗਾ ਦੂਜੀ ਸੰਗੀਤੀ ਧੁਨ ਸੁਣ ਲਵਾਂਗੇ ਕੋਈ ਦੂਜਾ ਭਗਵਾਨ ਖਾ ਲਵਾਂਗੇ ਇੱਕ ਭਗਵਾਨ ਮੋਹ ਪੈ ਗਿਆ ਬੇਰਸ ਹੋ ਗਿਆ ਬਦਲ ਦੇ ਬਦਲ ਦੇ ਇੱਕ ਸੰਗੀਤ ਦੀ ਤੁਨ ਸੁਣਦੇ ਹਾਂ ਸੁਣਦੇ ਹਾਂ ਬੇਰਸ ਹੋ ਗਈ ਏ ਬਦਲ ਦੇ ਇੱਕ ਰੂਪ ਵੇਖਦੇ ਹਾਂ ਵੇਖਦੇ ਹਾਂ ਬੇਰਸ ਹੋ ਗਏ ਬਦਲ ਦੇ ਮਨੁੱਖ ਨੂੰ ਬਾਰੋਂ ਸੰਪੰਨਤਾ ਚਾਹੀਦੀ ਏ ਤਾਕਤ ਚਾਹੀਦੀ ਏ ਸ਼ਕਤੀ ਚਾਹੀਦੀ ਏ ਰੂਪ ਨੂੰ ਬਦਲ ਸਕੇ ਰਸ ਨੂੰ ਬਦਲ ਸਕੇ ਇਹ ਜੋ ਰਸ ਨੇ ਇਹਨਾਂ ਨੂੰ ਤਬਦੀਲ ਕਰ ਸਕੇ ਕਮਜ਼ੋਰ ਮਨੁੱਖ ਬਦਲ ਨਹੀਂ ਸਕਦਾ ਇਹ ਵੀ ਮੈਲਸ ਕਰਦੇ ਤਾਂ ਮਨੁੱਖ ਨੂੰ ਸ਼ਕਤੀ ਚਾਹੀਦੀ ਏ ਤਾਕਤ ਚਾਹੀਦੀ ਏ ਸੰਪੰਨਤਾ ਚਾਹੀਦੀ ਏ ਕਿਉਂਕਿ ਰਸ ਬੇਰਸ ਹੋ ਜਾਂਦੇ ਨੇ ਤੇ ਬਦਲਦੇ ਰਹੀਏ ਬਦਲਦੇ ਰਹੀਏ ਜੀਵਨ ਭਰ ਇਹ ਪੁਨਰੁਕਤੀ ਬਣੀ ਰਹਿੰਦੀ ਏ ऐलानिया तौर ते एक तबके ने कह दिता जो कुछ है बाहर ही है कबीर ऐसा कह रन को कहे तो सब बाहर बाहर बड़ी कीमती कुछ भी नहीं है अंदर। जो कुछ है बाहर है और को कह तो सब मई एक छोटा जिया तबका मैं फिर अर्ज करा 1 ਫਿਸਦੀ ਵੀ ਨਹੀਂ ਕਹਿ ਸਕਦੇ ਕੋਈ ਹਜ਼ਾਰਾਂ ਚ 1 ਜੋ ਐਲਾਨੀਆਂ ਕਹਿੰਦਾ ਨਹੀਂ ਮਹਾਰਸ ਅੰਦਰ ਹੈ ਐਸਾ ਰਸ ਬੇਰਸ ਨਹੀਂ ਹੁੰਦਾ ਮਹਾਨ ਸੰਗੀਤ ਦੀ ਧੁਨ ਅਨਾਹਦ ਨਾਦ ਅੰਦਰ ਹੈ ਜੋ ਸੁਣਦਿਆ ਸੁਣਦਿਆ ਰਸ ਵਧਦਾ ਤੇ ਹੈ ਬੇਰਸ ਨਹੀਂ ਮਹਾਨ ਸੁਗੰਧ ਅੰਦਰ ਹੈ ਸੁੰਘਦਿਆਂ ਸੁੰਘਦਿਆਂ ਰਸ ਵਧਦਾ ਤੇ ਹੈ ਬੇਰਸ ਨਹੀਂ ਆਉਂਦਾ ਮਹਾਨ ਭੋਜਨ ਅੰਦਰ ਹੈ ਖਾਂਦਿਆਂ ਖਾਂਦਿਆਂ ਰਸ ਵਧਦਾ ਹੈ ਭੁੱਖ ਵਧਦੀ ਹੈ ਰਸ ਕਦੀ ਬੇਰਸ ਨਹੀਂ ਆਉਂਦਾ ਤੇ ਕਿਨ੍ਹੇ ਦਾ ਇਹ ਮਤਲਬ ਨਹੀਂ ਬਾਹਰ ਰਸ ਨਹੀਂ ਹੈ ਹੈ ਲੇਕਿਨ रस बेरस ਹੋ ਜਾਂਦਾ ਹੈ ਰਾ ਰਾ रस ਨਿਰਸ ਕਰ ਜਾਣਿਆ ਇਹਦਾ ਫਿਰ ਇਲਾਜ ਕਰਦੇ ਨ ਬਾਹਰ ਮੁਖੀ ਕੋਈ ਨਹੀਂ रस ਬਦਲਦੇ ਨੇ ਇੱਕ ਸੰਗੀਤ ਦੀਤ ਉਹਨੂੰ ਸੁਣਦੇ ਆ ਬੇਰਸ ਹੋ ਗਈਏ ਬਦਲ ਦੇ ਇੱਕ ਕਵਤਾ ਬਾਰ ਬਾਰ ਸੁਣਵਿਆਂ ਬੇਰਸ ਹੋ ਗਈਏ ਬਦਲ ਦੇ ਇਕ ਰੂਪ ਰੰਗ ਵੇਖਦਿਆਂ ਵੇਖਦਿਆਂ ਬੇਰਸ ਹੋ ਗਿਆ ਬਦਲਦੇ ਇੱਕ ਭੋਜਨ ਇੱਕ ਸਵਾਦ ਖਾਂਦਿਆਂ ਖਾਂਦਿਆਂ ਬੇਰਸ ਹੋ ਗਿਆ ਬਦਲਦੇ ਇਹ ਇਹਨਾਂ ਨੇ ਤਰੀਕਾ ਕੱਢਿਆ ਹੈ ਬਦਲ ਸਕੀਏ ਬਦਲਦੇ ਰਹੀਏ ਇਹਦੇ ਵਾਸਤੇ ਸੰਪੰਨਤਾ ਚਾਹੀਦੀ ਹੈ ਤਾਕਤ ਚਾਹੀਦੀ ਇੱਕ ਗਰੀਬ ਮਨਕ ਮੁਫਲਿਸ ਮਨੁੱਖ ਕੇ ਬਦਲ ਨਹੀਂ ਸਕਦਾ ਸਭ ਕੁਝ ਨੂੰ ਬਾਰ ਬਾਰ ਬਦਲ ਨਹੀਂ ਸਕਦਾ ਤੋਂ ਜਿਹੜੇ ਬਦਲਣ ਦੀ ਸਮਰੱਥਾ ਰੱਖਦੇ ਸਨ ਉਹਨਾਂ ਨੇ ਐਲਾਨੀਆਂ ਕਰ ਦਿੱਤਾ ਸਭ ਕੁਝ ਬਾਹਰ ਹੈ ਮੋਗਲ ਸ਼ਹਿਨशाह ਜਿਸ ਨੇ ਭਾਰਤ ਦੇ ਚ ਪਹਿਲੇ ਮੁਗਲਿਆ ਸਲਤਨਤ ਦੀ ਬੁਨਿਆਦ ਰੱਖੀ जिस तो मुगल शहशाहीत शुरू हुई बाबर। वो कहीं दे रोजो नो बहारो में वा दिल ब खुश अस्त बाबर बैश बा कोश के आलम दबारा ऐश कर ले ਨਿਤ ਨਵਾ ਰੋਗ ਨਿਤ ਨਵਾ ਰੰਗ ਨਿਤ ਨਵਾ ਭੋਜਨ ਨਿਤ ਨਮੀ ਸੰਗੀਤ ਦੀ ਦੁਨ ਨਿਤ ਨਵੀ ਸੁਗੰਧ ਨਿਤ ਨਵੀ ਸਬਰਸ਼ਤਾ ਨਿਰਾਸ਼ਾਉਣ ਦੀ ਕੀ ਲੋੜ ਹੈ ਦੁਖੀ ਹੋਣ ਦੀ ਕੀ ਲੋੜ ਹੈ ਇੱਕ ਬਾਦਸ਼ਾਹ ਐਸਾ ਕਰ ਸਕਦਾ ਹੈ ਬਦਲ ਸਕਦਾ ਤੋਂ ਐਲਾਨੀਆਂ ਕਹਿ ਦਿੱਤਾ ਜੋ ਕੁਝ ਹੈ ਬਾਹਰ ਹੈ ਬਾਹਰ ਹੈ ਇਸ ਤਰ੍ਹਾਂ ਦੇ ਮਨੁੱਖ ਨੂੰ ਕਹਿੰਦੇ ਨੇ ਬਾਹਰਮੁਖੀ ਜਿੱਦਾਂ ਸਭ ਕੁਝ ਬਾਹਰ ਹੈ ਪਰ ਕੋ ਕਹੇ ਤੋ ਸਭ ਮਈਓ ਇੱਕ ਤਰ੍ਹਾਂ ਕਾ ਨਿਰਾਸ਼ ਲੋਕਾਂ ਦਾ ਉਦਾਸ ਲੋਕਾਂ ਦਾ ਜੋਗੀਆਂ ਦਾ ਜੰਗਮਾਂ ਦਾ ਦਿਗੰਬਰੀਆਂ ਦਾ ਹਮੇਸ਼ਾ ਜ਼ਮੀਨ ਤੇ ਰਹੇ ਹੈ ਜਿਨ੍ਹਾਂ ਨੇ ਕਿਹਾ ਇਹ ਮਹਾਰਸ ਅੰਦਰ ਹੈ ਇਹ ਮਹਾਨ ਸੰਗੀਤ ਦੀ ਧੁਨ ਅੰਦਰ ਹੈ ਇਹ ਮਹਾਨ ਰੂਪ ਅੰਦਰ ਹੈ ਇਸ ਨੂੰ ਵਿਗਿਆਨ ਨੇ ਤੇ ਨਹੀਂ ਮੰਨਿਆ ਕਿਸੇ ਛੋਟੀ ਦੇ ਸਾਇੰਟਿਸਟ ਨੇ ਐਸਾ ਨਹੀਂ ਮੰਨਿਆ ਕਿ ਅੰਦਰ ਕੋਈ ਮਹਾਨ ਸੰਗੀਤ ਦੀ ਧੁਨ ਵੀ ਹੈ ਬਾਹਰ ਨਾਦ ਹੈ ਗੁਰਵਾਣੀ ਕਹਿੰਦੀ ਹੈ ਅੰਦਰ ਅਨਾਹਦ ਹੈ ਬਾਹਰ ਜੋ ਸਾਡੇ ਕੰਨ ਸੁਣਦੇ ਨੇ ਇਹਨੂੰ ਕਹਿੰਦੇ ਨੇ ਆਹਦ ਸ਼ਬਦ ਆਹਦ ਕਹਿੰਦੇ ਨੇ ਚੋਟ ਨੂੰ ਜੋ ਚੋਟ ਨਾਲ ਆਵਾਜ਼ ਪੈਦਾ ਹੁੰਦੀ ਹੈ ਆ ਦੋ ਹੱਥ ਵਜਨ ਤੇ ਆਵਾਜ਼ ਤਾੜੀ ਪੱਥਰ ਨੂੰ ਪੱਥਰ ਨਾਲ ਮਾਰੀਏ ਲੋਹੇ ਦੀ ਲੋਹੇ ਨਾਲ ਚੋਟ ਕਰੀਏ ਪਿੱਤਲ ਨੂੰ ਪਿੱਤਲ ਨਾਲ ਚੋਟ ਕਰੀਏ ਇਹ ਪਤਲ ਦੀ ਲੋਹੇ ਨਾਲ ਲੋਵੇ ਇਹਨੂੰ ਆਹਤ ਨੂੰ ਕਹਿੰਦੇ ਨੇ ਝੋਟ ਆਹਤ ਸ਼ਬਦ ਜੋ ਦੋ ਚੀਜ਼ਾਂ ਦੇ ਟਕਰਾਓ ਤੋਂ ਪੈਦਾ ਹੁੰਦਾ ਹੈ ਇਹ ਕੰਨ ਸੁਣਦੇ ਨੇ ਅਨਾਹਦ ਸ਼ਬਦ ਜੋ ਦੋ ਚੀਜ਼ਾਂ ਦੇ ਟਕਰਾਓ ਤੋਂ ਨਹੀਂ ਪੈਦਾ ਹੁੰਦਾ ਸਿੱਧਾ ਪ੍ਰਮਾਤਮਾ ਤੋਂ ਆਇਆ ਹੈ ਔਰ ਵਿਆਪਕ ਹੈ ਕਿਉਂਕਿ ਪ੍ਰਮਾਤਮਾ ਵਿਆਪਕ ਹੈ ਅਨਾਹਦ ਨਾਦ ਵਿਆਪਕ ਹੈ आहद शब्द व्यापक नहीं है किसी भी वस्तु की चोट ਨਾਲ ਕੋਈ ਸ਼ਬਦ ਪੈਦਾ ਹੋਏ ਜਾਂ ਜੋ ਕੁਝ ਮੈਂ ਬੋਲ ਰਿਹਾ ਮੇਰਾ ਇਹ ਬੋਲ ਵਿਆਪਕ ਨਹੀਂ ਹੈ ਇਹ ਵੀ ਆहद ਸ਼ਬਦ ਹੈ ਇੱਥੇ ਤੁਸੀਂ ਸੁਣ ਰਹੇ ਹੋ ਇਹ ਕੋਈ ਵਿਆਪਕ ਨਹੀਂ ਹੈ ਆहद ਸ਼ਬਦ ਵਿਆਪਕ ਨਹੀਂ ਆਉਂਦਾ अनाहद ਵਿਆਪਕ ਹੈ ਕੋਈ ਵੀ ਰੂਪ ਕੋਈ ਵੀ ਸੁੰਦਰ ਦ੍ਰਿਸ਼ ਬਾਹਰ ਦਾ ਵਿਆਪਕ ਨਹੀਂ ਹੁੰਦਾ ਗਾਲिब ਨੇ ਕਿਦਰੇ ਆਪਣੇ ਦੋਸਤ ਉਸਤਾਦ ਜ਼ੌਕ ਨੂੰ ਲਿਖਿਆ ਸੀ ਮਿਤਰਾ ਬੜਾ ਮੇਰਾ ਅਛੇਤ ਕਰਦਾ ਹੈ ਬਗੀਚੇ ਸੁਹੱਪਣ ਮੈਂ ਚੱਦਰ ਦੇ ਜ ਬਨ ਕੇ ਪੋਟਲੀ ਬਨ ਕੇ ਤੇਰੇ ਕੋ ਲਿਆਵਾ ਪਰ ਕਰਾਂ ਕਿ ਲਿਆ ਨਹੀਂ ਸਕਦਾ ਇੰਨਾ ਸੁੰਦਰ ਬਗੀਚਾ ਹੈ ਇਤਨੇ ਸੁੰਦਰ ਫੁੱਲ ਖਿੜੇ ਹੋਏ ਨੇ ਇਤਨੀ ਗਜ਼ਬ ਦੀ ਮਹਿਕ ਹੈ ਐਸਾ ਸੋਹਣਾ ਵਾਤਾਵਰਣ ਹੈ ਚਾਂਦਾ ਮੈਂ ਇਹਦੀ ਪੋਟਲੀ ਬਣ ਕੇ ਤੇਰੇ ਕੋਲ ਲਿਆਵਾਂ ਪਰ ਕਿਸ ਤਰ੍ਹਾਂ ਲਿਆਵਾਂ ਕੋਈ ਵੀ ਸੁੰਦਰ ਦ੍ਰਿਸ਼ ਵਿਆਪਕ ਨਹੀਂ ਹੈ ਕੋਈ ਵੀ ਸੰਗੀਤ ਦੀ ਧੁਨ ਵਿਆਪਕ ਨਹੀਂ ਹੈ ਕੋਈ ਵੀ ਰਸਨਾ ਦਾ ਰਸ ਵਿਆਪਕ ਨਹੀਂ ਹੈ ਇੱਕ ਜਗ੍ਹਾ ਹੈ ਦੂਜੀ ਜਗ੍ਹਾ ਨਹੀਂ ਉਪਲਬਧ ਕਰਨਾ ਪਏਗਾ ਮਹਾ ਰਸ ਵਿਆਪਕ ਹੈ ਮਹਾ ਨਾਦ ਵਿਆਪਕ ਹੈ ਮਹਾ ਰੂਪ ਵਿਆਪਕ ਹੈ ਉਹ ਜੋ ਨਾਦ ਵਿਆਪਕ ਹੈ ਤੇ ਅੰਦਰ ਸੁਣਾਈ ਦਿੰਦਾ ਹੈ ਇਹਨੂੰ ਅਨਾਹਦ ਕਹਿੰਦੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਘਟ ਘਟ ਵਾਜੇ ਨਾ ਘੜ ਘੜ ਦੇ ਚ ਵਜ ਰਹੇ ਛੋਟੀ ਤੋਂ ਛੋਟੀ ਦੇ ਸਾਇੰਟਿਸਟ ਨੇ ਵੀ ਅਜੇ ਤੱਕ ਤੇ ਨਹੀਂ ਮੰਨਿਆ ਕੋਈ ਅਨਾਹਦ ਵੀ ਹੈ ਕੋਈ ਮਹਾ ਰਸ ਵੀ ਹੈ ਅੰਦਰ ਕਹਿੰਦੇ ਨਹੀਂ ਮਾਸ ਹੈ ਖੂਨ ਹੈ ਮਿੰਜ ਹੈ ਹੱਡੀਆਂ ਨੇ ਐਨਾ ਕੁਝ ਲੱਭਦਾ ਜੇ ਚੀਰਾ ਫਾੜੀ ਕਰਦੇ ਆ ਮਾਸ ਲੱਭਦਾ ਹੈ ਚਰਬੀ ਲੱਗਦੀ ਹੈ ਖੂਨ ਲੱਗਦਾ ਹੈ ਹੱਡੀਆਂ ਲੱਗਦੀਆਂ ਨੇ ਦੁਰਗੰਧ ਲੱਗਦੀ ਹੈ ਮਹਾਨ ਸੁਗੰਧ ਤੇ ਲੱਗਦੀ ਕੋਈ ਨਹੀਂ ਮਹਾਨ ਸੰਗੀਤ ਦੀ ਧੁਨ ਅਨਾਹਦ ਨਾਦ ਜੋ ਘੜ-ਘੜ ਵਾਜੇ ਨਾਦ ਮਹਾਪੁਰਸ਼ ਕਹਿੰਦੇ ਨੇ ਅਵਤਾਰ ਕਹਿੰਦੇ ਨੇ ਉਹ ਤੇ ਸੁਣਾਈ ਨਹੀਂ ਦਿੰਦਾ ਇਹ ਯੁਗ ਬਹੁਤਾ ਵਿਗਿਆਨ ਤੋਂ ਪ੍ਰਭਾਵਤ ਹੈ ਸਾਇੰਸ ਦਾ ਨਾਲ ਤੋਂ ਪ੍ਰਭਾਵਤ ਹੈ। ਤੋਂ ਕਿਸੇ ਵੀ ਛੋਟੀ ਦੇ ਵਿਗਿਆਨਿਕ ਨੇ ਛੋਟੀ ਨੇ ਸਾਇੰਟਿਸਟ ਨੇ ਅਨਾਹਦ ਨਾਦ ਨੂੰ ਨਹੀਂ ਮੰਨਿਆ। ਉਸ ਮਹਾਰੂਪ ਨੂੰ ਨਹੀਂ ਮੰਨਿਆ। ਉਸ ਮਹਾਨ ਸੰਗੀਤ ਦੀ ਧੁਨ ਨੂੰ ਨਹੀਂ ਮੰਨਿਆ। ਇਸ ਵਾਸਤੇ ਇੰਜ ਕਹਿ ਲਓ ਗੁਸਤਾਖੀ ਮਾਫ 90% ਦੀ ਦੁਨੀਆ ਨਾਸਤਿਕ ਹੈ। ਨਾਸਤਿਕ ਹੈ। ਜਿਹੜੇ ਮੰਦਰ ਮਸਜਿਦ ਗੁਰਦੁਆਰੇ ਚਰਚ ਨਹੀਂ ਜਾਂਦੇ ਐਲਾਨੀਆਂ ਕਹਿੰਦੇ ਨੇ ਕੋਈ ਲੋੜ ਨਹੀਂ ਇਹ ਤੇ ਨਾਸਤਿਕ ਹਨ ਪਰ ਜਿਹੜੇ ਆਉਂਦੇ ਨੇ ਮੰਦਰ ਮਸਜਿਦ ਗੁਰਦੁਆਰੇ ਇਹਨਾਂ ਦਾ ਵੀ ਭਰੋਸਾ ਨਹੀਂ ਵੱਜਦਾ ਭਈ ਹੈ ਅਨਾਹਦ ਨਾਦ ਵੀ ਹੈ ਇਹਨਾਂ ਦਾ ਵੀ ਕੋਈ ਭਰੋਸਾ ਮੈਂ ਦਾਅਵੇ ਨਾਲ ਕਹਿੰਦਾ ਕਮ ਸੇ ਕਮ ਇਤਨੇ ਗਲਤ ਮੈਂ ਦਾਅਵੇ ਨਾ ਕਹਿਣਾ ਇਹਨਾਂ ਦਾ ਵੀ ਭਰੋਸਾ ਨਹੀਂ ਕੋਈ ਮਹਾਨ ਸੰਗੀਤ ਦੀ ਧੁਨ ਹੈ ਅੰਦਰ ਉਹ ਮਹਾਨ ਰੂਪ ਹੈ ਕਿਉਂਕਿ ਜਿਸ ਢੰਗ ਨਾਲ ਇੱਕ ਸਾਇੰਟਿਸਟ ਸਰੀਰ ਦੀ ਚੀਰਾ ਫਾੜੀ ਕਰਦਾ ਹੈ ਪੱਲੇ ਤੇ ਕੁਝ ਨਹੀਂ ਪੈਂਦਾ ਹੱਥ ਤੇ ਕੁਝ ਵੀ ਨਹੀਂ ਆਉਂਦਾ ਪ੍ਰਤੱਖ ਰੂਪ ਦੇ ਤੇ ਕੋਈ ਦਿਖਾਈ ਦੇਂਦਾ ਨਹੀਂ ਇਸ ਵਾਸਤੇ ਜਿਹੜੇ ਵਿਚਾਰੇ ਆ ਵੀ ਜਾਂਦੇ ਨੇ ਮੰਦਰ ਮਸਜਿਦ ਗੁਰਦੁਆਰੇ ਪੂਜਾ ਪਾਠ ਕਰ ਵੀ ਲੈਂਦੇ ਨੇ ਸਾਰੀ ਜ਼ਿੰਦਗੀ ਉਹਨਾਂ ਦਾ ਭਰੋਸਾ ਡੋਲਦਾ ਰਹਿੰਦਾ ਐਸੇ ਵਾਸਤੇ ਸਤਿਗੁਰ ਦੀ ਬਾਣੀ ਸਾਨੂੰ ਅਰਦਾਸ ਕਰਨਾ ਸਿਖਾਉਂਦੀ ਐ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਇਹ ਪ੍ਰਭੂ ਭਰੋਸਾ ਤੇ ਡੋਲਦਾ ਐ ਚੰਗੇ ਚੰਗੇ ਗਿਆਨੀਆਂ ਦਾ ভরসা ਡੋਲਦਾ ਹੈ ਚੰਗੇ ਚੰਗੇ ਪਾਠੀਆਂ ਦਾ ভরসা ਡੋਲਦਾ ਹੈ ਚੰਗੇ ਚੰਗੇ ਦਾਨੀ ਤੇ ਸੇਵਾਦਾਰਾਂ ਦਾ ভরসা ਡੋਲਦਾ ਹੈ ਔਰ ਇਸ ਸਚਾਈ ਨੂੰ ਜਿਹੜਾ ਛੇਤੀ ਕਬੂਲ ਕਰ ਲਵੇ ਉਹਦਾ ਇਲਾਜ ਵੀ ਜਲਦੀ ਹੋ ਜਾਂਦਾ ਹੈ ਹਾਂ ਮੈਂ ਰੂਪ ਦੇ ਰਸ ਨੂੰ ਜਾਣਨਾ ਮੈਂ ਉਸ ਅਰੂਪ ਦੇ ਰਸ ਨੂੰ ਨਹੀਂ ਜਾਣਦਾ ਜੋ ਵਿਆਪਕ ਹੈ ਇਹ ਕਬੂਲ ਕਰ ਲਵੇ ਮੈਂ ਸੰਗੀਤ ਦੇ ਰਸ ਨੂੰ ਜਾਣਦਾ ਨਾਦ ਦੇ ਰਸ ਨੂੰ ਜਾਣਨਾ ਉਹ ਅਨਾਹਦ ਮੈਂ ਨਹੀਂ ਸੁਣਿਆ ਮੈਂ ਨਹੀਂ ਸੁਣਿਆ ਮੈਂ ਨਹੀਂ ਜਾਣਦਾ ਬਦ ਕਿਸਮਤ ਹੀ ਹੈ ਜਿਨ੍ਹਾਂ ਨੇ ਅਨਾਹਦ ਨਾਦ ਨੂੰ ਸੁਣਿਆ ਮਹਾ ਰਸ ਨੂੰ ਮਾਣਿਆ ਕਬੀਰ ਕਹਿੰਦੇ ਨੇ ਜਿਨ ਹਰ ਪਾਇਓ ਤਿਨੇ ਛੁਪਾਇਓ ਯਾ ਤੇ ਉਹਨਾਂ ਨੇ ਗੱਲ ਛੁਪਾ ਲਈ ਆਪ ਹੀ ਛੁਪ ਗਏ ਦੋ ਗੱਲਾਂ ਨੇ ਯਾ ਤੇ ਆਪ ਹੀ ਲੋਕਾਂ ਦੀਆਂ ਨਜ਼ਰਾਂ ਤੋਂ ਇੱਕ ਪਾਸੇ ਹੋ ਗਏ ਜਿਨ ਹਰ ਪਾਇਓ ਤਿਨੇ ਛੁਪਾਇਓ ਯਾ ਅਨਾਹਦ ਨਾਦ ਸੁਣਤੇ ਰਹੇ ਨੇ ਕਹਿੰਦੇ ਨਹੀਂ ਨੇ ਮਹਾਰਸ ਮਾਨਤੇ ਰਹੇ ਨੇ ਕਹਿੰਦੇ ਨਹੀਂ ਨੇ ਉਹ ਮਹਾ ਸੁਗੰਧ ਜੋ ਕਦੀ ਬੇ ਰਸ ਨਹੀਂ ਆਉਂਦੀ ਮਾਨਤੇ ਰਹੇ ਨੇ ਕਹਿੰਦੇ ਨਹੀਂ ਤੋਂ ਆਮ ਜਿਹੜਾ ਦਰਮਿਆਨਾ ਤਬਕਾ ਹੈ ਬੌਤਾਤ ਦੇ ਜੋ ਮੰਦਰ ਮਰਜ ਗੁਰਦੁਆਰੇ ਜਾਂਦਾ ਹੈ ਉਹਨਾਂ ਦਾ ਤਾਂ ਜ਼ਿੰਦਗੀ ਭਰੋਸਾ ਡੋਲਦਾ ਰਹਿੰਦਾ ਹੈ ਪੂਜਾ ਪਾਠ ਕਰਦੇ ਆਂ ਵੀ ਭਰੋਸਾ ਡੋਲਦਾ ਰਹਿੰਦਾ ਕਥਾ ਕੀਰਤਨ ਕਰਦੇ ਆਂ ਵੀ ਭਰੋਸਾ ਡੋਲਦਾ ਰਹਿੰਦਾ ਹੈ ਕਥਾ ਕੀਰਤਨ ਸੁਣਦੇ ਆਂ ਵੀ ਭਰੋਸਾ ਡੋਲਦਾ ਜਾਂਦਾ ਭਰੋਸਾ ਨਹੀਂ ਵੱਜਦਾ ਤੁਸੀਂ ਆਖੋਗੇ ਨਹੀਂ ਭਰੋਸਾ ਹੈ ਤਾਂ ਆਇਆ ਮੈਨੂੰ ਕੋਣ ਕਹਿਣ ਦੇ ਵਿੱਚ ਕੋਈ ਸੰਕੋਚ ਨਹੀਂ ਮੰਦਰ ਮਸਜਿਦ ਗੁਰਦੁਆਰੇ ਚ ਲੋਕੀ ਜਾਣਦੇ ਨੇ ਡੋਲਦੇ ভরੋਸੇ ਨਾਲ ਲੜਖੜਾਂ ਦੇ ভরੋਸੇ ਨਾਲ ਆਏ ਤੇ ਨਹੀਂ ਲੜਖੜਾਂਦੇ ਹੋਏ ਲੜਖੜਾ ਕੇ ਵੀ ਬੰਦਾ ਆ ਸਕਦਾ ਹੈ ਡਿੱਗਦਾ ਗਿਰਦਾ ਵੀ ਆ ਸਕਦਾ ਹੈ ਲੜਖੜਾ ਕੇ ਆਉਂਦੇ ਨੇ ਤੁਸੀਂ ਆਖੋਗੇ ਨਹੀਂ ভরਸਾ ਵਜਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਜੇਦਾ ভরਸਾ ਵੱਜ ਗਿਆ ਹੈ ਜਾਂ ਕੇ ਰਿਦੇ ਬਿਸਵਾਸ ਪ੍ਰਭ ਆਇਆ ਤਤ ਗਿਆਨ ਤੇਸ ਮਨ ਪ੍ਰਗਟ ਆਇਆ ਤਤ ਕਹਿੰਦੇ ਨੇ ਉਸੇ ਵਕਤ ਤਤ ਤਤਕਾਲ ਉਸੇ ਵਕਤ ਜਿਵੇਂ ਮੈਂ ਪਾਣੀ ਪੀਂਦਾ ਉਸੇ ਵਕਤ ਮੇਰੀ ਪਿਆਸ ਮਿਟਦੀ ਏ ਇਹ ਨਹੀਂ ਕਿ ਕੱਲ ਮਿਟੇਗੀ ਜਿਵੇਂ ਮੈਂ ਬੱਤੀ ਜਲਾਉਂਦਾ ਉਸੇ ਵਕਤ ਚਾਨਣਾ ਆਉਂਦਾ ਏ ਇਹ ਨਹੀਂ ਕਿ ਘੰਟੇ ਬਾਅਦ ਹੋਵੇਗਾ ਤਤ ਚਿੰਨ संस्कृत ਦਾ ਸ਼ਬਦ ਹੈ ਤਤ ਉਸੇ ਵਕਤ ਉਸੇ ਵਕਤ ਇੱਕ ਸੈਕਿੰਡ ਦੀ ਵੀ ਦੇਰੀ ਨਹੀਂ ਤਤ